ਜੀ, ਐਸਐਸਪੀ ਪਟਿਆਲਾ ਸਾਹਿਬ ਤੇ ਡੀਐਸਪੀ ਟ੍ਰੈਫਿਕ ਸਰਦਾਰ ਕਰਨੈਲ ਸਿੰਘ ਜੀ ਤੇ ਇੰਸਪੈਕਟਰ ਟ੍ਰੈਫਿਕ ਇੰਚਾਰਜ ਪਟਿਆਲਾ ਜੀ ਪ੍ਰੀਤਿੰਦਰ ਸਿੰਘ ਜੀ ਨੇ ਜੋ ਸਾਨੂੰ ਗਾਈਡਲਾਈਨ ਦਿੱਤੀ ਆ ਅਠਾਰਾਂ ਸਾਲ ਤੋਂ ਘੱਟ ਦੇ ਬੱਚਿਆਂ ਵਾਸਤੇ, ਵੀ ਜਿਹੜਾ ਵੀ ਕੋਈ two wheeler, four wheeler underage ਬੱਚਾ ਗੱਡੀ ਚਲਾਊਗਾ ਜਾਂ ਮੋਟਰਸਾਈਕਲ ਚਲਾਊਗਾ, ਉਹਨੂੰ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਜੀ। ਤੇ ਉਹਦੇ ਜਿਹਦੇ ਨਾਂ ਗੱਡੀ ਆ ਜਾਂ ਮੋਟਰਸਾਈਕਲ ਆ, ਉਹਨੂੰ ਉਹਦੇ ਪੇਰੈਂਟਸ ਨੂੰ ਜਾਂ ਜਿਹਦਾ ਵੀ ਜਿਹਦੇ ਨਾਂ ਤੇ ਗੱਡੀ ਆ, ਉਹਨੂੰ ਤਿੰਨ ਸਾਲ ਦੀ ਸਜ਼ਾ ਜੀ। ਹੋਰ ਬੋਲੋ। ਤੇ ਸਕੂਲਾਂ 'ਚ ਪ੍ਰਿੰਸੀਪਲ ਸਾਹਿਬ ਨੂੰ ਤੇ ਸਟਾਫ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਵੀ ਜਿਹੜੇ ਬੱਚੇ ਤੁਹਾਡੇ ਕੋਲੇ ਆਉਂਦੇ ਨੇ ਅੰਡਰੇਜ, ਵੀ ਉਹਨਾਂ ਨੂੰ ਬੇਨਤੀ ਕਰੋ ਜਾਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਕਹੋ ਵੀ ਅੰਡਰੇਜ ਨੂੰ ਮੋਟਰਸਾਈਕਲ ਵਹੀਕਲ ਨਹੀਂ ਦੇਣਾ, ਨਾ ਗੱਡੀ ਦੇਣੀ ਆ।
ਸਕੂਲਾਂ ਬਾਰੇ ਕੁਛ?
ਜੇ ਦੇਣਗੇ ਤਾਂ ਉਹਨਾਂ ਤੇ ਬਣਦੀ ਕਾਰਵਾਈ ਹੋਊਗੀ ਜੀ ਇੱਕ ਤਰੀਕ ਤੋਂ।
ਠੀਕ ਹੈ ਸਰ।
ਇੱਕ ਅਗਸਤ ਤੋਂ।
ਠੀਕ ਹੈ ਸਰ, thank you sir.